ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਹੈ ਤੇ ਇੱਕ ਗੱਭਣ। ਆਓ ਪੁੱਛ ਲੈਂਦੇ ਆ ਭੈਣ ਤੋਂ ਡਿਟੇਲ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮਨਪ੍ਰੀਤ ਸਿੰਘ, ਮਨਪ੍ਰੀਤ ਕੌਰ ਵੀਰੇ।
ਠੀਕ ਹੈ ਜੀ।
ਪਿੰਡ ਗਿੱਲ ਕੋਠੇ ਸਹਿਣਾ ਤੇ ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਭੈਣੇ।
ਮੋਬਾਈਲ 7589188352 ਜੀ।
ਇਹ ਭੈਣ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਦੂਜਾ ਸੂਆ ਸੂੰਦੀ ਆ, ਅੱਜ ਸਵੇਰੇ ਸੂਈ ਆ।
ਠੀਕ ਹੈ, ਜੇਰ ਪੈ ਗਈ ਇਹਦੀ?
ਜੇਰ ਦੀ ਓਕੇ ਆ, ਉਹ ਪਈ ਆਪਣੇ ਕੋਲ ਜੇਰ ਵੀ ਪਈ।
ਟੋਕਰੇ ਥੱਲੇ ਹਨਾ?
ਹਾਂ ਬਈ।
ਠੀਕ ਆ, ਬੱਚਾ ਕੀ ਆ?
ਬੱਚਾ ਮਗਰ ਬੱਚਾ ਬਈ।
ਬੱਚਾ। ਤੇ ਕਿੰਨਾ ਕੁ ਬੌਲਾ ਕੱਢਿਆ ਦਾ?
ਬੌਲਾ ਆਪਾਂ 3 ਲੀਟਰ ਕੱਢਤਾ ਬਈ ਇਹਦਾ।
ਠੀਕ ਆ, ਕਿੰਨਾ ਦੁੱਧ?
ਠੰਡੀ ਸੀਲ ਆ, ਜਿਵੇਂ ਮਰਜ਼ੀ ਬੰਦਾ
ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ।
ਧਾਰਾ।
ਚਵਾਈ ਬਹੁਤ ਚੰਗੀ ਆ ਨਾ?
ਹਾਂ ਬਈ, ਚਵਾਈ ਇੱਕ ਨੰਬਰ ਆ।
ਲੈ ਚਵਾਈ ਚੁਵਾਈ ਬਾਈ ਇੱਕ ਨੰਬਰ ਆ, ਅਡਰ ਚੰਗਾ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੁਵਾਈ ਨੰਬਰ 1।
ਨਿਆਣਾ ਪਾ ਕੇ ਵੀ ਬਈ ਜੋ ਭਾਵੇਂ ਦੀ ਅਗਲਾ ਬਗੈਰ ਨਿਆਣੇ ਤੋਂ ਬਹਿ ਜੇ।
ਠੀਕ ਆ, ਖੋਲ ਲਓ ਭੈਣ, ਤੋਰ ਕੇ ਦਿਖਾ ਦਿਓ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਥਣ ਥੁਣ ਚੰਗਾ, ਸੂਈ ਸਵਾਈ, ਬੱਚਾ ਮਗਰ ਬੱਚਾ, ਚਵਾਈ ਚੁਈ ਚੰਗੀ ਆ, ਧਾਰਾਂ ਮਾਰੀਆਂ, ਬੌਲਾ ਹੀ ਮਾਰਦੀ ਆ ਬਾਈ, ਸੁਬਹ ਹੀ ਸੂਈ ਆ। ਫੇਸ ਫੂਸ ਵੀ ਚੰਗਾ ਗਾ, ਗਰਮੀ ਘੱਟ ਮੰਨੂ, ਫੈਂਟ ਫੂੰਟ ਕਰਮ ਵਾਲੀ ਦੀ ਚੰਗੀ ਆਊਗੀ। ਮੁੱਲ ਕੀ ਆ ਭੈਣੇ ਦਾ?
ਮੁੱਲ ਇਹਦਾ 54,000 ਜੀ।
54,000?
ਹਾਂਜੀ।
ਠੀਕ ਆ, ਮਾਣ ਤਾਨ ਹੋ ਜੂ?
ਹਾਂ, ਮਾਣ ਤਾਨ ਵੀ ਕਰ ਦਾਂਗੇ।
ਠੀਕ। 54,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ। ਤੋਰਾ ਤਾਰਾ ਚੰਗਾ, ਅਡਰ ਚੰਗਾ, ਥਣ ਥੁਣ ਚੰਗਾ ਗਾ। ਅੱਗੇ 2 ਨੰਬਰ ਭੈਣੇ, ਕਿਹੜਾ ਸੂਆ ਸੂੰਦੀ ਹੈ?
ਇਹ ਵੀ ਜੀ ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਲੈਂਦੀ ਆ 12 ਦਿਨ ਜੀ।
ਠੀਕ ਆ।
ਹਾਂਜੀ।
ਤੇ ਕੀ ਰਿਕਾਰਡ ਆ ਦੁੱਧ ਦਾ?
ਦੁੱਧ ਦਾ ਇਹਨਾਂ ਨੂੰ ਆਪਾਂ ਨੂੰ ਮਾਲਕਾਂ ਨੇ ਦੱਸਿਆ 15 ਲੀਟਰ ਜੀ।
ਠੀਕ ਆ।
ਆਪਾਂ 17 ਲੀਟਰ ਕਹਿ ਕੇ ਦੇਵਾਂਗੇ।
ਅਡਰ ਚੰਗਾ ਹਨਾ?
ਹਾਂਜੀ।
ਥਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਖੋਲ ਲਓ ਭੈਣੇ, ਤੋਰ ਕੇ ਦਿਖਾ ਦਿਓ। ਆਹ ਰੰਗ ਰੂਪ ਚੰਗਾ।
ਠੰਡੀ ਸੀਲ ਆ, ਪੰਜਾਬ ਵਾਲੀ ਜਰਸੀ ਆ ਬਈ, ਕੱਦ ਵਾਲੀ ਵਹਿੜੀ ਆ।
ਸਹੀ ਗੱਲ ਆ। ਠੰਡੀ ਸੀਲ ਆ, ਕੱਦ ਵਿੱਡ ਚੰਗਾ, ਫੇਸ ਫੂਸ ਬੜਾ ਪਿਆਰਾ ਬਈ, ਤੇ ਟੋਆ ਚੰਗਾ ਪੈਂਦਾ ਮੱਥੇ ਤੇ, ਬੋਦੀ ਬਾਦੀ ਚੰਗੀ। ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ 45,000 ਜੀ।
ਮਾਣ ਤਾਨ ਹੋ ਜਾਏਗੀ?
ਮਾਣ ਤਾਨ ਕਰ ਦਾਂਗੇ, ਜੇ ਕਿਸੇ ਵੀਰ ਨੇ ਬਈ ਜੋੜਾ ਲੈਣਾ, ਜੋੜੇ ਚੋਂ ਵੀ ਮਾਣ ਤਾਨ ਕਰ ਦਾਂਗੇ।
ਠੀਕ ਆ।
ਕਈ ਵਾਰ ਅਗਲਾ ਜੋੜਾ ਲੈਣ ਵਾਲਾ ਹੁੰਦਾ।
45,000 ਰੁਪਈਆ ਮੁੱਲ ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਨਗ ਦੋ ਸੀ, ਦੋਨੇ ਹੀ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।